ਪੰਜਾਬ ਦੇ ਅਮੀਰ ਵਿਰਸੇ 'ਚ ਵੈਸੇ ਤਾਂ ਕਈ ਤਿਉਹਾਰ ਮਨਾਏ ਜਾਂਦੇ ਨੇ, ਪਰ ਸਾਵਣ ਮਹੀਨੇ ਦੇ ਵਿੱਚ ਮਨਾਏ ਜਾਣ ਵਾਲੇ ਤਿਉਹਾਰਾਂ ਦੇ ਵਿੱਚ ਤੀਆਂ ਦਾ ਤਿਉਹਾਰ ਸਭ ਤੋਂ ਪ੍ਰਮੁੱਖ ਹੈ ਤੇ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਸਾਵਣ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸਮਾਊ ਦੀਆਂ, ਜਿੱਥੇ ਪਾਲ ਸਿੰਘ ਸਮਾਊ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਦਮ ਸ਼੍ਰੀ ਅਤੇ ਪੰਜਾਬੀ ਫਿਲਮ ਇੰਡਸਟਰੀ ਦੀ ਧਾਕੜ ਕਲਾਕਾਰ ਨਿਰਮਲ ਰਿਸ਼ੀ ਪਹੁੰਚੇ, ਜਿਨ੍ਹਾਂ ਦਾ ਹਾਰ ਪਾ ਕੇ ਦੇਖੋ ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਉਚੇਚੇ ਤੌਰ ਤੇ ਤੀਆਂ ਦੇ ਤਿਉਹਾਰ ਦੇ ਮੌਕੇ ਤੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਹੋਏ ਸੀ। ਤਾਂ ਸੰਧਾਰੇ ਦੇਣ ਵੇਲੇ ਜਦੋਂ ਤੀਆਂ ਨੂੰ ਸੰਧਾਰੇ ਦੇਣ ਦੀ ਰਸਮ ਨਿਭਾਈ ਜਾ ਰਹੀ ਸੀ, ਤਾਂ ਦੇਖੋ ਕਿਸ ਤਰ੍ਹਾਂ ਭਾਵੁਕ ਹੁੰਦੇ ਹੋਏ ਨਜ਼ਰ ਆਏ ਨਿਰਮਲ ਰਿਸ਼ੀ ਅਤੇ ਬਾਪੂ ਬਲਕੌਰ ਸਿੰਘ। ਤਾਂ ਇਸ ਮੌਕੇ ਦੂਰ ਦੁਰਾਡੇ ਤੋਂ ਆਈਆਂ ਹਜ਼ਾਰਾਂ ਧੀਆਂ ਨੂੰ ਸੰਧਾਰੇ ਦੇ ਕੇ ਆਸ਼ੀਰਵਾਦ ਦਿੱਤਾ ਗਿਆ।
ਇੰਦੂ ਬਰਾੜ ਜੀ, ਇੰਦੂ ਬਰਾੜ ਜੀ।
ਪਿਆਰ ਦੀਆਂ ਗਲੀਆਂ ਵਿੱਚ ਗੁਜ਼ਾਰੇ,
ਪ੍ਰੋਫੈਸਰ ਸੁਪਨਦੀਪ ਜੀ, ਮੈਮ ਸੁਪਨਦੀਪ, ਸੁਪਨਦੀਪ ਜੀ, ਚਲੋ ਜੀ।
ਸੰਧਾਰਾ ਲਿਆਇਆ ਆਇਆ। ਮੇਰਾ
ਰਵਿੰਦਰ ਕੌਰ ਅੰਮ੍ਰਿਤਸਰ ਤੋਂ, ਰਵਿੰਦਰ ਕੌਰ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਲਈ ਥੋੜਾ ਜਿਹਾ।
ਵੀਰੇ ਦੇ ਅੰਬੀ ਦਾ ਬੂਟਾ, ਵੀਰੇ ਦੇ ਅੰਬੀ ਦਾ ਬੂਟਾ, ਵੀਰੇ ਦੇ ਅੰਬੀ ਦਾ ਬੂਟਾ, ਵੀਰੇ ਦੇ ਅੰਬੀ ਦਾ ਬੂਟਾ,
ਰਵਿੰਦਰ ਕੌਰ ਅੰਮ੍ਰਿਤਸਰ ਤੋਂ, ਰਵਿੰਦਰ ਕੌਰ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਲਈ ਥੋੜਾ ਜਿਹਾ। ਵੀਰੇ ਦੇ ਅੰਬੀ ਦਾ ਬੂਟਾ,
ਅੰਬੀਆਂ ਨੂੰ ਪਿਆ,
ਅੰਬੀਆਂ ਨੂੰ ਬੂਰ।